ਸੁੱਤੇ ਹੈਗੇ ਜਾਗਦੇ। ਹੱਥ ਤਸਬੀਹ ਨਾ ਮਾਲਾ ਭੇਖ, ਭਗਮਾ ਨਾ ਕਾਲਾ ਕੋਟੀ, ਭਗਮਾ ਨਾ ਕਾਲਾ ਕੋਟੀ। ਨਹੀਂ ਸਿੱਝਦਾ ਕਬੂਲ, ਕੀਐ ਕੰਮ ਨੇ ਨਵਾਜ ਦੇ। ਲੋਕੀ ਅਣਜਾਣ ਮੁੱਲ ਪਾਉਂਦੇ ਨੇ ਪਖੰਡੀਆਂ ਦਾ, ਪਾਉਂਦੇ ਨੇ ਪਖੰਡੀਆਂ। ਉਹ ਬਿਰਲੇ ਸਰੋਤੇ ਕੋਈ ਫਕਰਾਂ ਦੇ ਰਾਜ ਦੇ। ਖੁੱਲਾ ਕੀ ਵਿਰਲਾ ਮਹਾਂਪੁਰਖਾਂ ਦਾ ਪਿਆਰਾ। ਅੱਜ ਬਾਬਾ ਅਟਲ ਜੀ ਧਿਆਨ ਧਰ ਕੇ ਬੈਠੇ ਨੇ, ਜਪਜੀ ਸਾਹਿਬ ਦੀ ਬਾਣੀ ਚੱਲ ਰਹੀ ਆ। ਤੇ ਗੁਰਮੁਖ ਪਿਆਰਿਓ, ਜਦੋਂ ਵਿਧੀਆ ਛੱਪਰ ਦੇ ਅੰਦਰ ਹੋਇਆ ਨਾ, ਮਨ ਨੂੰ ਸ਼ਾਂਤੀ ਆ ਗਈ, ਇੱਕ ਧਰਵਾਸ ਜਿਹਾ ਹੋ ਗਿਆ, ਮਨਾ ਹੁਣ ਤੇਰਾ ਬਾਲ ਵਿੰਗਾ ਨਹੀਂ ਹੁੰਦਾ। ਆਹ ਨਿਸ਼ਾਨੀ ਆ ਮਹਾਂਪੁਰਖ ਦੀ ਸੰਗਤ ਜੀ, ਜਿਸ ਮਿਲੀਐ ਮਨ ਹੋਏ ਆਨੰਦ।